ਰਮਨ।
ਹਾਂਜੀ।
ਔਖੇ ਟਾਈਮ ਤੇ ਕੋਈ ਨਹੀਂ ਕੰਮ ਆਉਂਦਾ। ਮੈਂ ਤਾਂ ਯਾਰ ਦੋਸਤ ਸਾਰੇ ਜਵਾਬ ਦੇ ਗਏ, ਦੋ ਜਣੇ ਫੋਨ ਨਹੀਂ ਚੱਕ ਰਹੇ,
ਹੂੰ।
ਇੱਕ ਦਾ ਨੰਬਰ ਨਹੀਂ ਮਿਲ ਰਿਹਾ, ਇੱਕ ਜਵਾਬ ਦੇ ਗਿਆ। ਜਦੋਂ ਚੰਗਾ ਟਾਈਮ ਸੀ ਸਾਰੇ ਮੇਰੇ ਨਾਲ ਖੜੇ ਸੀ, ਔਖੇ ਟਾਈਮ ਤੇ ਸਭ ਜਵਾਬ ਦੇ ਗਏ, ਕੋਈ ਨਹੀਂ ਖੜਦਾ ਨਾਲ।
ਹੂੰ। ਇਹ ਗੱਲ ਤੁਹਾਡੀ ਸਹੀ ਹੈ।
ਹੁਣ ਮੇਰੇ ਤਾਂ ਦੇਖ ਹੱਥ ਖੜੇ ਨੇ, ਹੁਣ ਤੂੰ ਹੀ ਰਮਨ ਕੁਛ ਕਰ ਹਿੱਲਾ, ਤੂੰ ਪੁੱਛ ਆਪਣੇ ਭਰਾ ਨੂੰ ਪੁੱਛ ਲੈ।
ਹੂੰ। ਜੀ ਭਰਾ ਤਾਂ ਤੁਹਾਨੂੰ ਪਤਾ ਬਾਹਰ ਇਕੱਲਾ ਬੈਠਾ ਹੋਇਆ, ਮੈਂ ਭਾਬੀ ਨੂੰ ਫੋਨ ਕਰਦੀ ਹਾਂ, ਦੇਖਦੀ ਹਾਂ ਕੀ ਪਤਾ ਭਾਬੀ ਮੇਰਾ ਫੋਨ ਚੱਕ ਲੇ। ਮੈਂ ਫੋਨ ਲੈ ਕੇ ਆਉਂਦੀ ਹਾਂ, ਇੱਕ ਮਿੰਟ। ਚਲੋ ਸਫਾਈ ਕਰਦੇ ਕਰਦੇ ਨਾ ਐਦਾਂ ਕਰਦੀ ਭਾਬੀ ਨਾਲ ਗੱਲ ਕਰਦੀ ਹਾਂ। ਪੰਕਜ ਬਹੁਤ ਟੈਨਸ਼ਨ 'ਚ ਸੀ।
ਹੈ ਇਸ ਟਾਈਮ ਰਮਨ ਦੀਦੀ ਦਾ ਫੋਨ, ਕੋਈ ਕੰਮ ਹੀ ਹੋਣਾ, ਚੱਕ ਹੀ ਲੈਣੀ ਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ, ਹੋਰ ਠੀਕ ਹੋ? ਘਰੇ ਪਰਿਵਾਰ ਸਾਰਾ ਠੀਕ ਹੈ?
ਸਤਿ ਸ਼੍ਰੀ ਅਕਾਲ ਦੀਦੀ, ਘਰ ਪਰਿਵਾਰ ਸਭ ਵਧੀਆ ਹੈ, ਔਰ ਤੁਸੀਂ ਸੁਣਾਓ?
ਹਾਂਜੀ ਭਾਬੀ, ਮੈਂ ਤੇ ਇੱਦਾਂ ਕਹਿ ਰਹੀ ਸੀ, ਮੈਂ ਕਿਹਾ ਥੋੜ੍ਹੀ ਜਿਹੀ ਨਾ ਪੈਸਿਆਂ ਦੀ ਲੋੜ ਸੀ ਮੈਨੂੰ, ਤੇ ਜੇ ਤੁਸੀਂ ਕਹੋ ਮੈਂ ਵੀਰੇ ਨਾਲ ਗੱਲ ਕਰ ਲੈਣੀ ਆ, ਤੇ ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਕਰ ਲਓ ਗੱਲ ਵੀਰੇ ਨਾਲ।
ਨਾ ਨਾ, ਤੁਸੀਂ ਉਹਨਾਂ ਨੂੰ ਫੋਨ ਨਾ ਕਰਿਓ, ਉਹਨਾਂ ਕੋਲ ਪੈਸੇ ਕਿੱਥੋਂ ਆਏ, ਉਹ ਟੈਨਸ਼ਨ ਲੈਣਗੇ।
ਭਾਬੀ ਉਹ ਨਾ ਸਾਡੇ ਘਰ 'ਚ ਬੈਂਕ ਵਾਲੇ ਆਏ ਸੀ, ਤੇ ਉਹ ਅਸੀਂ ਸਾਲ ਹੋ ਗਿਆ ਨਾ ਕਿ ਆਪਣੀ ਕਿਸ਼ਤ ਵਗੈਰਾ ਨਹੀਂ ਭਰ ਰਹੇ, ਤੇ ਉਹ ਕਹਿੰਦੇ ਜੇ ਤੁਸੀਂ ਹੁਣ ਕਿਸ਼ਤ ਨਾ ਭਰੀ ਤੁਹਾਡਾ ਘਰ ਨਾ ਅਸੀਂ ਬੰਦ ਕਰ ਦਾਂਗੇ, ਤੁਹਾਨੂੰ ਘਰੋਂ ਜਾਣਾ ਪਏਗਾ। ਤਾਂ ਥੋੜ੍ਹੀ ਟੈਨਸ਼ਨ 'ਚ ਸੀ, ਹੋਰ ਤਾਂ ਕੋਈ ਗੱਲ ਨਹੀਂ ਸੀ।
ਸਾਡੇ ਤੇ ਆਪ ਹਾਲਾਤ ਮਾੜੇ ਚੱਲ ਰਹੇ ਨੇ, ਤੁਹਾਡੇ ਵੀਰੇ ਨੇ ਚਾਰ ਮਹੀਨੇ ਹੋ ਗਏ ਬਾਹਰੋਂ ਪੈਸੇ ਨਹੀਂ ਭੇਜੇ, ਅਸੀਂ ਤੇ ਆਪ ਔਖੇ ਚੱਲ ਰਹੇ ਹਾਂ, ਤੁਹਾਡੀ ਮਦਦ ਕਿਵੇਂ ਕਰੀਏ ਦੱਸੋ?
ਭਾਬੀ ਹੈਲਪ ਵਾਲੀ ਤਾਂ ਕੋਈ ਗੱਲ ਨਹੀਂ ਸੀ, ਸਾਡੀ ਮਜਬੂਰੀ ਸੀ। ਤੁਹਾਨੂੰ ਪਤਾ ਇੰਨਾ ਟਾਈਮ ਹੋ ਗਿਆ ਮੇਰੇ ਵਿਆਹ ਨੂੰ, ਅੱਗੇ ਤੁਹਾਡੇ ਤੋਂ ਕਿੰਨੀ ਕੁ ਹੈਲਪ ਮੰਗੀ ਹੈ। ਪਹਿਲਾਂ ਪਰਮਾਤਮਾ ਦੀ ਕਿਰਪਾ ਨਾਲ ਕੰਮ ਵਧੀਆ ਸੀ, ਹੁਣ ਥੋੜ੍ਹੇ ਤੁਹਾਨੂੰ ਵੀ ਪਤਾ ਸਿਸਟਮ ਟਾਈਟ ਹੋ ਗਿਆ ਹੈ ਨਾ, ਫੈਕਟਰੀ ਕਰਕੇ ਔਖਾ ਹੋ ਗਿਆ, ਨਹੀਂ ਤਾਂ ਦੱਸੋ ਅੱਗੇ ਕਿੰਨੇ ਕੁ ਅਸੀਂ ਤੁਹਾਡੇ ਤੋਂ ਪੈਸੇ ਮੰਗੇ ਨੇ।
ਦੀਦੀ ਤੁਸੀਂ ਤੇ ਇੰਝ ਗੱਲਾਂ ਕਰ ਰਹੇ ਹੋ ਜਿਵੇਂ ਪੈਸੇ ਘਰ ਤਰੇ ਆਉਂਦੇ ਨੇ।
ਚਲੋ ਕੋਈ ਨਹੀਂ ਭਾਬੀ, ਠੀਕ ਹੈ ਫਿਰ। ਸਾਰੀਆਂ ਗੱਲਾਂ ਸਮਝਦੀ ਹਾਂ ਮੈਂ ਸਭ ਦੀ। ਜਦੋਂ ਤਾਂ ਦੀਦੀ ਕੋਲ ਪੈਸਾ ਸੀ ਉਹ ਤਾਂ ਕਹਿੰਦੇ ਰਹਿੰਦੇ ਸੀ ਦੀਦੀ ਆ ਜਾ, ਦੀਦੀ ਆ ਜਾ, ਤੁਸੀਂ ਆਂਦੇ ਨਹੀਂ ਹੈਗੇ। ਹੁਣ ਪਤਾ ਹੈ ਨਾ ਕਿ ਹਾਲਾਤ ਕਿਵੇਂ ਚੱਲ ਰਹੇ ਨੇ। ਰੱਬ ਇਹੋ ਜਿਹੇ ਹਾਲਾਤ ਤਾਂ ਰੱਬ ਕਿਸੇ ਨੂੰ ਨਾ ਦੇਵੇ ਕਿ ਜਿਹੜੇ ਆਪਣੇ ਰਿਸ਼ਤੇਦਾਰ ਵੀ ਬੇਗਾਨੇ ਹੋ ਜਾਂਦੇ ਨੇ, ਆਪਣੇ ਭੈਣ ਭਰਾ ਵੀ ਆਪਣੇ ਨਹੀਂ ਰਹਿੰਦੇ ਹੈਗੇ।
ਹਾਂ ਰਮਨ, ਹੋਈ ਗੱਲ ਤੇਰੇ ਬ੍ਰਦਰ ਨਾਲ?
ਨਹੀਂ ਜੀ, ਵੀਰੇ ਨਾਲ ਤਾਂ ਨਹੀਂ ਹੋਈ ਗੱਲ। ਕੋਈ ਨਹੀਂ, ਮੈਂ ਸਵੇਰੇ ਫੋਨ ਕਰਕੇ ਦੇਖਦੀ, ਕੀ ਪਤਾ ਭਾਬੀ ਨਾਲ ਗੱਲ ਹੋ ਜੇ ਮੇਰੀ, ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਕਿ ਮੇਰੀ ਭਾਬੀ ਨਾਲ ਗੱਲ ਹੋਈ ਸੀ ਤੇ ਭਾਬੀ ਨੇ ਮੈਨੂੰ ਡਾਇਰੈਕਟ ਜਵਾਬ ਦੇਤਾ। ਇਸ ਟਾਈਮ 'ਤੇ ਤਾਂ ਭੈਣ ਭਰਾਵਾਂ ਨੇ ਵੀ ਜਵਾਬ ਦੇਤਾ ਹੈ। ਇਹੋ ਜਿਹੇ ਹਾਲਾਤ ਤਾਂ ਕਿਸੇ ਦੇ ਨਾ ਆਉਣ।
ਬਲਵਿੰਦਰ ਸਿੰਘ, ਮਾਰੋ ਬੈਲ।
ਸਰ, ਇਹੀ ਘਰ ਹੈ?
ਹਾਂ, ਇਹੀ ਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੰਕਜ ਜੀ?
ਠੀਕ ਹੈ ਜੀ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ, ਮੈਂ ਤਾਂ ਠੀਕ ਹਾਂ। ਪੰਜ ਮਹੀਨੇ ਬਾਅਦ ਆਇਆ ਮੈਂ, ਕੋਈ ਵੀ ਕਿਸ਼ਤ ਨਹੀਂ ਤੁਸੀਂ ਭਰੀ ਉਸ ਤੋਂ ਬਾਅਦ।
ਕਿਸ਼ਤ ਭਰੀਏ ਕਿਵੇਂ ਜੀ? ਕੰਮ ਕਾਰ ਸੈਟਿੰਗ ਨਹੀਂ ਆ ਰਹੀ ਜੀ, ਬਹੁਤ ਔਖੇ ਹੋ ਰਹੇ ਹਾਂ।
ਦੇਖੋ, ਸੈਟਿੰਗ ਤਾਂ ਹੁਣ ਕਰਨੀ ਪੈਣੀ ਹੈ, ਐਦਾਂ ਕਿਵੇਂ ਕੰਮ ਚੱਲੇਗਾ?
ਪਤਾ ਕੀ ਹੈ ਜੀ, ਹਾਲੇ ਫੀਸਾਂ ਫੂਸਾਂ ਭਰਨੀਆਂ ਸੀ ਬੱਚੇ ਦੇ, ਉਹ ਵੀ ਨਹੀਂ ਭਰੀ, ਬਸ ਸਕੂਲ ਚੋਂ ਹਟਾ ਲਿਆ, ਬੱਚਿਆਂ ਨੂੰ ਵੀ ਹਟਾ ਲਿਆ ਹਨਾ। ਬਹੁਤ ਔਖੇ ਹੋਏ ਪਿਆ, ਥੋੜਾ ਟਾਈਮ ਸਾਨੂੰ ਹੋਰ ਦਿਓ।
ਪੰਕਜ ਜੀ, ਦੇਖੋ, ਟਾਈਮ ਨਹੀਂ ਮਿਲ ਸਕਦਾ। ਸਰਕਾਰ ਦਾ ਹੁਕਮ ਹੈ ਵੀ ਜਿਹੜਾ ਬੰਦਾ ਵੀ ਲੋਨ ਨਹੀਂ ਭਰਦਾ, ਉਹਦੇ ਘਰ ਨੂੰ ਤਾਲਾ ਲਾ ਦਿਓ। ਘੱਟੋ ਘੱਟ ਵੀ ਡੇਢ ਦੋ ਸਾਲ ਹੋ ਗਏ ਤੁਹਾਨੂੰ ਲੋਨ ਨਾ ਭਰੇ ਨੂੰ।
ਹੱਥ ਜੋੜ ਕੇ ਬੇਨਤੀ ਹੈ, ਦੋ ਚਾਰ ਮਹੀਨੇ ਮੈਨੂੰ ਹੋਰ ਦੇ ਦਿਓ, ਮੈਂ ਐਡਜਸਟ ਕਰੂੰਗਾ ਕਿਤੋਂ।
ਨਹੀਂ ਪੰਕਜ ਜੀ, ਮੇਰੇ ਹੱਥ ਕੁਝ ਨਹੀਂ ਹੈਗਾ ਹੁਣ, ਠੀਕ ਹੈ ਨਾ?
ਆ
ਮੇਰੇ ਹੱਥ ਤੋਂ ਗੱਲ ਨਿਕਲ ਚੁੱਕੀ ਹੈ।
ਦੇਖ ਲਓ ਸਰ, ਥੋੜਾ ਰਿਕੁਐਸਟ ਹੈ ਜੀ, ਥੋੜਾ ਕਰਵਾ ਦਿਓ।
ਨਹੀਂ, ਸਤਿ ਸ਼੍ਰੀ ਅਕਾਲ। ਜੇ ਤਾਂ ਹੁਣ ਦੇਖੋ ਤੁਸੀਂ ਕੁਛ ਨਾ ਕੁਛ ਪੇਮੈਂਟ ਭਰਦੇ ਹੋ ਤਾਂ ਠੀਕ ਹੈ, ਨਹੀਂ ਤੇ ਮੈਂ ਲੋਕ ਲਗਾ ਕੇ ਜਾਊਂਗਾ ਮਕਾਨ ਨੂੰ।
ਨਹੀਂ, ਹੁਣ ਤਾਂ ਕਿੱਥੇ ਹੋਊਗੀ ਪੇਮੈਂਟ, ਤੁਹਾਨੂੰ ਆਪ ਸਮਝਦਾਰ ਹੋ ਤੁਸੀਂ ਹਨਾ, ਪੇਮੈਂਟ।
ਮੈਨੂੰ ਨਹੀਂ ਇਸ ਗੱਲ ਦਾ ਪਤਾ ਹੈਗਾ, ਸਾਡੇ ਤੇ ਖੁਦ ਦਾ ਪ੍ਰੈਸ਼ਰ ਹੈ, ਅਸੀਂ ਆਪਣੀ ਨੌਕਰੀ ਵੀ ਦੇਖਣੀ ਹੈ।
ਰਿਕੁਐਸਟ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਐ ਨਾ ਕਰੋ।
ਤੁਸੀਂ ਇੱਕ ਅੱਧਾ ਮਹੀਨਾ ਦਿਓ ਸਾਨੂੰ ਪਲੀਜ਼।
ਸਰ, ਸਰ ਪਲੀਜ਼ ਇੱਕ ਮੌਕਾ ਦਿਓ ਇਹਨਾਂ ਨੂੰ।
ਬਲਵਿੰਦਰ ਸਿੰਘ, ਮੌਕੇ ਪਹਿਲਾਂ ਬਹੁਤ ਦੇ ਚੁੱਕੇ ਆ, ਤੈਨੂੰ ਆਪਦੀ ਨੌਕਰੀ ਦਾ ਕੋਈ ਫਿਕਰ ਨਹੀਂ ਹੈਗਾ।
ਚਲੋ ਦੇਖ ਲਓ ਸਰ।
ਤੁਸੀਂ ਐ ਦੱਸੋ, ਪੇਮੈਂਟ ਦਿਓਗੇ ਕਿ ਨਹੀਂ ਦਿੰਦੇ ਹੁਣ ਮੈਨੂੰ?
ਨਹੀਂ ਸਰ, ਅੱਜ ਤਾਂ ਦੇਖੋ ਹੋਣੀ ਨਹੀਂ।
ਬਲਵਿੰਦਰ ਸਿੰਘ, ਇਹਨਾਂ ਦਾ ਲੋਕ ਲਗਾ। ਚਲੋ ਬਾਹਰ ਹੋ,
ਨਹੀਂ ਸਰ, ਏਦਾਂ ਨਾ ਏਦਾਂ ਨਾ ਕਰੋ ਆਪਣੇ।
ਸਾਨੂੰ ਇੱਕ ਮੌਕਾ ਹੋਰ ਦਿਓ ਪਲੀਜ਼।
ਤੁਸੀਂ ਬਾਹਰ ਹੋ ਜਾਓ ਪਲੀਜ਼, ਪਲੀਜ਼ ਚਲੋ ਬਾਹਰ ਚਲੋ। ਬਲਵਿੰਦਰ ਸਿੰਘ, ਲੋਕ ਲਾਓ ਇਹਨੂੰ।
ਹਾਂਜੀ।
ਪੰਕਜ, ਇੱਥੇ ਸਾਈਨ ਕਰੋ। ਠੀਕ ਹੈ ਬਲਵਿੰਦਰ, ਲਾਓ ਲੋਕ।
ਹੁਣ ਰਮਨ ਕੀ ਕਰਾਂਗੇ ਆਪਾਂ?
ਦੇਖੋ ਹੁਣ ਕਿੱਥੇ ਚੱਲਾਂਗੇ ਆਪਾਂ?
ਦੋਸਤ ਨੂੰ ਕਹਿਣਾ ਕਮਰਾ ਦਵਾ ਦੂ ਕਿਰਾਏ ਤੇ ਹਨਾ।
ਹਾਂ, ਪੁੱਛ ਲਓ ਜੇ ਕਮਰਾ ਮਿਲਦਾ ਕਿਰਾਏ ਤੇ।
ਆਪਣਾ ਸਮਾਨ ਵੀ ਅੰਦਰ ਪਿਆ, ਕਿਵੇਂ ਕਰਾਂਗੇ ਸੈਟਿੰਗ ਕੋਈ?
ਕੋਈ ਨਹੀਂ, ਸਮਾਨ ਤਾਂ ਪੰਕਜ ਹੌਲੀ ਹੌਲੀ ਬਣ ਜਾਏਗਾ।
ਸਮਾਨ ਵੀ ਨੀ ਚੱਕਿਆ ਆਪਾਂ, ਅੰਦਰ ਪਿਆ।
ਆ ਰਮਨ, ਦੇਖ ਰਮਨ, ਆ ਘਰ ਹੈ, ਹੋਰ ਤਾਂ ਕੋਈ ਮਿਲ ਨਹੀਂ ਰਿਹਾ। ਦੇਖ ਕਿਵੇਂ ਕਰਦਾ, ਜੇ ਪਸੰਦ ਹੈ ਲੈ ਲੈਂਦੇ ਹਾਂ, ਨਹੀਂ ਫਿਰ ਹੋਰ ਦੇਖ ਲੈਂਦੇ ਹਾਂ ਕੋਈ।
ਜਿਹੋ ਜਿਹੇ ਹਾਲਾਤ ਨੇ, ਕੋਈ ਗੱਲ ਨਹੀਂ, ਘਰ ਤਾਂ ਚਲੋ ਕੋਈ ਗੱਲ ਨਹੀਂ, ਰਹਿਣਾ ਹੀ ਆਪਾਂ ਤਾਂ। ਕੋਈ ਨਹੀਂ, ਠੀਕ ਹੈ। ਤੁਸੀਂ ਏਦਾਂ ਕਰੋ, ਬੱਚਿਆਂ ਨੂੰ ਲੈ ਆਓ ਤੇ ਸਮਾਨ ਚੱਕ ਲਿਆਓ, ਆਪਾਂ ਇੱਥੇ ਹੀ ਰਹਿ ਜਾਂਦੇ ਹਾਂ।
ਠੀਕ ਹੈ ਕਮਰਾ ਫਿਰ ਇਹ?
ਹਾਂਜੀ, ਠੀਕ ਹੈ।
ਪੱਖਾ ਤਾਂ ਹੈ ਨਹੀਂ, ਪੱਖਾ ਲਵਾਉਣਾ ਪੈਣਾ ਫਿਰ।
ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਇੱਕ ਦੋ ਦਿਨ ਤੱਕ ਲਗਵਾ ਲਾਂਗੇ ਪੱਖੇ ਆਪਾਂ।
ਚੱਲ ਫਿਰ ਉਹਨੂੰ ਕਹਿ ਦਿੰਦੇ ਹਾਂ, ਠੀਕ ਹੈ।
ਠੀਕ ਹੈ।
ਹਾਏ ਰੱਬਾ, ਰਮਨ ਨੂੰ ਮੈਂ ਕਿਹੜੇ ਹਾਲਾਤਾਂ 'ਚ ਲੈ ਕੇ ਰੱਖਤਾ। ਕਦੇ ਸੋਚਿਆ ਨਹੀਂ ਸੀ ਕਿ ਇਹੋ ਜਿਹਾ ਟਾਈਮ ਆਊਗਾ।
ਰਮਨ।
ਸਤਿ ਸ਼੍ਰੀ ਅਕਾਲ ਮੰਮੀ, ਹੋ ਠੀਕ ਹੋ?
ਹਾਂ, ਸਤਿ ਸ਼੍ਰੀ ਅਕਾਲ, ਠੀਕ ਹੈ।
ਹਾਂਜੀ ਮੰਮੀ, ਮੈਂ ਤਾਂ ਵਧੀਆ, ਤੁਸੀਂ ਸੁਣਾਓ?
ਰਮਨ, ਇੰਨਾ ਕੁਝ ਹੋ ਗਿਆ, ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਮੰਮੀ, ਮੇਰੀ ਭਾਬੀ ਨਾਲ ਗੱਲ ਹੋਈ ਸੀ, ਭਾਬੀ ਕਹਿ ਰਹੇ ਸੀ ਕਿ ਮੰਮੀ ਤੀਰਥ ਯਾਤਰਾ ਤੇ ਗਏ ਨੇ, ਤਾਂ ਫਿਰ ਤੁਹਾਡੇ ਨਾਲ ਗੱਲ ਹੋਈ ਨਹੀਂ ਇਸ ਟੌਪਿਕ ਤੇ।
ਚਲੋ ਹੁਣ ਜਿਹੜਾ ਕੁਝ ਹੋਣਾ ਸੀ ਹੋ ਗਿਆ।
ਹਾਂਜੀ।
ਚੱਲ ਸਮਾਨ ਪੈਕ ਕਰ।
ਸਮਾਨ ਪੈਕ ਕਿਉਂ? ਸਮਾਨ ਪੈਕ ਕਿਉਂ ਕਰਨਾ ਮੰਮੀ?
ਚੱਲ ਮੈਂ ਤੈਨੂੰ ਆਪਣੇ ਘਰ ਲੈ ਕੇ ਜਾਣਾ, ਤੂੰ ਇਸ ਘਰ 'ਚ ਰਹੇਂਗੀ? ਤੈਨੂੰ ਇਸ ਕਰਕੇ ਪਾਲਿਆ ਸੀਗਾ।
ਮੰਮੀ, ਕੋਈ ਗੱਲ ਨਹੀਂ, ਹਾਲਾਤ ਤਾਂ ਚੰਗੇ ਮਾੜੇ ਆਂਦੇ ਨੇ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ।
ਤੂੰ ਪਾਣੀ ਦੀ ਗੱਲ ਕਰਦੀ ਆ, ਮੈਂ ਇੱਕ ਮਿੰਟ ਵੀ ਨਾ ਇੱਥੇ ਖੜਾ।
ਦੋ ਮਿੰਟ ਮੰਮੀ ਰੁਕੋ, ਮੈਂ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ।
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਬਸ ਤੂੰ ਛੇਤੀ ਕਰ, ਤਿਆਰ ਹੋ, ਮੇਰੇ ਨਾਲ ਚੱਲ ਆਪਣੇ ਘਰ।
ਮੰਮੀ, ਕਿੱਥੇ ਚੱਲਾਂ? ਮੰਮੀ, ਮੇਰਾ ਘਰ ਤਾਂ ਇੱਥੇ ਹੀ ਹੈ ਜਿੱਥੇ ਮੇਰਾ ਪਰਿਵਾਰ ਹੈ।
ਪਰ ਇਸ ਹਾਲਾਤ 'ਚ ਮੈਂ ਤੈਨੂੰ ਨਹੀਂ ਛੱਡ ਸਕਦੀ ਨਾ।
ਮੰਮੀ, ਹਾਲਾਤ ਨੂੰ ਕੀ ਹੈ, ਸਭ ਕੁਝ ਤਾਂ ਠੀਕ ਹੈ।
ਨਹੀਂ ਛੱਡਣਾ, ਤੂੰ ਜਲਦੀ ਕਰ, ਮੇਰੇ ਨਾਲ ਇੱਕ ਮਿੰਟ ਲਾ, ਤਿਆਰ ਹੋ। ਮੈਂ ਇੰਨੇ ਮਾੜੇ ਹਾਲਾਤਾਂ ਵਿੱਚ ਆਪਣੀ ਕੁੜੀ ਨੂੰ ਨਹੀਂ ਦੇਖ ਸਕਦੀ।
ਮੰਮੀ, ਵਿਆਹ ਤੋਂ ਬਾਅਦ ਜਿੱਥੇ ਕੁੜੀ ਦਾ ਵਿਆਹ ਹੋ ਜਾਂਦਾ, ਉਹੀ ਉਹਦਾ ਘਰ ਹੁੰਦਾ ਹੈ।
ਤੂੰ ਉਸ ਗਰੀਬ ਵਾਸਤੇ ਮੇਰੇ ਨਾਲ ਐਵੇਂ ਦੀਆਂ ਗੱਲਾਂ ਕਰ ਰਹੀ ਆ?
ਮੰਮੀ, ਇਹ ਉਹੀ ਗਰੀਬ ਹੈ ਜਿਹੜਾ ਵਿਆਹ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ, ਜਦੋਂ ਸਾਡੇ ਹਾਲਾਤ ਸਹੀ ਸੀ, ਕਿ ਹਾਂ ਪੰਕਜ ਵਰਗਾ ਜਵਾਈ ਰੱਬ ਸਭ ਨੂੰ ਦੇਵੇ।
ਪਰ ਹੁਣ ਨਹੀਂ ਹੈ, ਮੈਂ ਤੈਨੂੰ ਇਸ ਗਰੀਬੀ 'ਚ ਬਿਲਕੁਲ ਨਹੀਂ ਛੱਡ ਕੇ ਜਾ ਸਕਦੀ।
ਕੋਈ ਨਹੀਂ ਮੰਮੀ, ਹਾਲਾਤ ਤਾਂ ਚੰਗੇ ਮਾੜੇ ਆਉਂਦੇ ਰਹਿੰਦੇ ਨੇ। ਤੁਸੀਂ ਸਾਡੇ ਮਾੜੇ ਟਾਈਮ ਸਾਡਾ ਸਾਥ ਕੀ ਦੇਣਾ, ਤੁਸੀਂ ਤਾਂ ਸਾਡੇ ਜ਼ਖਮਾਂ ਤੇ ਨਮਕ ਛਿੜਕ ਰਹੇ ਹੋ।
ਮੈਂ ਨਹੀਂ ਦੇਖ ਸਕਦੀ ਤੈਨੂੰ ਇਸ ਹਾਲਾਤ ਵਿੱਚ। ਮੈਂ ਤੈਨੂੰ ਬਹੁਤ ਵਧੀਆ ਤੇਰਾ ਪਾਲਣ ਪੋਸ਼ਣ ਕੀਤਾ ਸੀਗਾ, ਇਸ ਕਰਕੇ ਤਾਂ ਨਹੀਂ ਕੀਤਾ ਸੀ ਤੂੰ ਵੀ ਇਹ ਦਿਨ ਤੈਨੂੰ ਦੇਖਣੇ ਪੈਣਗੇ।
ਕੋਈ ਨਹੀਂ ਮੰਮੀ, ਟਾਈਮ ਤਾਂ ਚੰਗਾ ਮਾੜਾ ਆਉਂਦਾ ਰਹਿੰਦਾ।
ਤੂੰ ਰਹਿ ਨਾ ਹਾਲਾਤਾਂ ਵਿੱਚ, ਮੈਂ ਜਾਂਦੀ ਹਾਂ।
ਮੰਮੀ, ਗੱਲ ਤਾਂ ਸੁਣੋ।
ਨਹੀਂ ਸੁਣਨੀ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਠੀਕ ਆ।
ਆ ਜਾਓ, ਘਰ ਚੱਲਦੇ ਆ।
ਨਹੀਂ, ਮੈਂ ਆਪਣੀ ਕੁੜੀ ਨੂੰ ਮਿਲਣਾ ਸੀ, ਮਿਲ ਲਿਆ।
ਅੱਜ ਚਾਹ ਪਾਣੀ ਪੀਣੇ, ਰੋਟੀ ਖਾਣੇ ਆ।
ਨਹੀਂ ਬਸ, ਮੈਂ ਆਪਣੀ ਕੁੜੀ ਨੂੰ ਇੰਨੀ ਗਰੀਬੀ ਦੀ ਹਾਲਾਤ 'ਚ ਨਹੀਂ ਦੇਖ ਸਕਦੀ, ਮੈਂ ਜਾ ਰਹੀ ਹਾਂ।
ਰਮਨ, ਕੀ ਕਰ ਰਹੀ ਹੈ?
ਜੀ ਰੋਟੀ ਬਣਾ ਕੇ ਫ੍ਰੀ ਹੋਈ ਹੁਣੇ।
ਮੰਮੀ ਆਏ ਸੀ ਘਰ?
ਹਾਂਜੀ, ਮੰਮੀ ਆਏ ਸੀ।
ਮੈਨੂੰ ਮਿਲੇ ਸੀ ਰਸਤੇ 'ਚ ਤੇ ਮੈਂ ਕਿਹਾ ਆ ਜਾਓ ਘਰ ਚੱਲਦੇ ਆ, ਰੋਟੀ ਪਾਣੀ ਖਾਂਦੇ ਆ।
ਹਾਂਜੀ।
ਤੇ ਕਹਿੰਦੇ ਮੈਂ ਨਹੀਂ ਆਣਾ ਘਰ, ਬੜਾ ਮੈਨੂੰ ਅੱਛਾ ਨਹੀਂ ਲੱਗਿਆ, ਅਜੀਬ ਜਿਹਾ ਬੋਲੇ ਮੈਨੂੰ।
ਉਹ ਜੀ ਮੰਮੀ ਮੈਨੂੰ ਐਵੇਂ ਕਹਿ ਰਹੇ ਸੀ ਕਿ ਮੇਰੇ ਨਾਲ ਚੱਲ।
ਫਿਰ ਤੂੰ ਰਮਨ ਚੱਲ ਜਾਂਦੀ, ਗਈ ਕਿਉਂ ਨਹੀਂ?
ਨਹੀਂ ਜੀ, ਜਿੱਥੇ ਤੁਸੀਂ ਰਹੋਗੇ ਮੈਂ ਤਾਂ ਉੱਥੇ ਹੀ ਰਵਾਂਗੀ ਤੁਹਾਡੇ ਨਾਲ।
ਨਹੀਂ ਦੇਖ ਰਮਨ, ਮੈਨੂੰ ਕੋਈ ਦਿੱਕਤ ਨਹੀਂ, ਜਾਣਾ ਚੱਲ ਜਾ, ਕੋਈ ਦਿੱਕਤ ਨਹੀਂ ਹੈਗੀ, ਚੱਲ ਜਾ।
ਨਹੀਂ ਜੀ ਨਹੀਂ, ਮੈਂ ਤਾਂ ਤੁਸੀਂ ਜਿੱਥੇ ਰਹੋਗੇ ਮੈਂ ਤੁਹਾਡੇ ਨਾਲ ਉੱਥੇ ਹੀ ਰਵਾਂਗੀ।
ਪਰ ਮੈਨੂੰ ਪਤਾ ਨਹੀਂ ਅੱਜ ਇਦਾਂ ਕਿਉਂ ਲੱਗ ਰਿਹਾ, ਤੇਰੀ ਮੰਮੀ ਨੇ ਮੇਰੇ ਨਾਲ ਜਿਹੜਾ ਵਰਤਾਓ ਕੀਤਾ ਨਾ, ਮੈਨੂੰ ਵਧੀਆ ਨਹੀਂ ਲੱਗਿਆ।
ਤੁਹਾਨੂੰ ਪਤਾ ਹੈ ਜੀ, ਹਾਲਾਤਾਂ ਦੇ ਹਿਸਾਬ ਨਾਲ ਸਭ ਕੁਝ ਚੇਂਜ ਹੁੰਦਾ। ਜਦੋਂ ਹਾਲਾਤ ਚੰਗੇ ਸੀ ਸਾਰੇ ਵਧੀਆ ਸੀ ਆਪਣੇ ਨਾਲ, ਹੁਣ ਹਾਲਾਤ ਮਾੜੇ ਨੇ ਤਾਂ ਸਾਰੇ ਹੀ ਦੂਰ ਦੂਰ ਭੱਜ ਰਹੇ ਨੇ। ਕੋਈ ਗੱਲ ਨਹੀਂ, ਦੇਖੋ ਟਾਈਮ ਤਾਂ ਚੰਗਾ ਮਾੜਾ ਆਉਂਦਾ ਹੀ ਰਹਿੰਦਾ। ਤੁਸੀਂ ਟੈਨਸ਼ਨ ਲਓ, ਤੁਸੀਂ ਰੋਟੀ ਖਾਓ, ਆਜੋ।
ਰਾਤ ਨਾ ਉਹੀ ਗੱਲ ਖੜਕੀ ਜਾਂਦੀ ਆ ਤੇਰੀ ਮੰਮੀ ਵਾਲੀ, ਉਹ ਕਹਿੰਦੇ ਸੀ ਨਾ ਕਿ ਮੈਂ ਨਹੀਂ ਤੇਰੇ ਘਰ ਆਣਾ ਹੁਣ, ਤੂੰ ਚੱਲ ਮੇਰੇ ਨਾਲ।
ਹੂੰ
ਮੈਨੂੰ ਬੜਾ ਫੀਲ ਜਿਹਾ ਹੋ ਰਿਹਾ।
ਪਤਾ ਕੀ ਗੱਲ ਹੈ ਪੰਕਜ, ਉਹ ਮਾਂ ਦਾ ਦਿਲ ਹੈ। ਤੁਹਾਨੂੰ ਪਤਾ ਹੈ ਮੰਮੀ ਨੂੰ ਇਹ ਟੈਨਸ਼ਨ ਹੋ ਗਈ ਕਿ ਮੇਰੀ ਧੀ ਇਹੋ ਜਿਹੇ ਹਾਲਾਤ 'ਚ ਹੈ। ਕੋਈ ਗੱਲ ਨਹੀਂ, ਆਪਣੇ ਆਪ ਹੌਲੀ ਹੌਲੀ ਸਹੀ ਹੋ ਜਾਣਗੇ ਉਹ ਵੀ। ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹੂੰ।
ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਵਿਆਹ ਤੋਂ ਪਹਿਲਾਂ ਮੈਂ ਪਾਰਲਰ ਦਾ ਕੰਮ ਸਿੱਖਿਆ ਸੀ।
ਹੂੰ।
ਮੈਂ ਸੋਚ ਰਹੀ ਹਾਂ ਆਪਾਂ ਇੱਕ ਛੋਟੀ ਜਿਹੀ ਦੁਕਾਨ ਨਾ ਦੇਖ ਲਈਏ।
ਨਾ ਰਮਨ, ਤੂੰ ਨਹੀਂ ਕੰਮ ਕਰਨਾ ਇਹ, ਮੈਂ ਆਪੇ ਕਰ ਲਊ, ਕੋਈ ਗੱਲ ਨਹੀਂ।
ਪੰਕਜ, ਇਹ ਟਾਈਮ ਇੱਦਾਂ ਦੀ ਗੱਲ ਕਰਨ ਦਾ ਨਹੀਂ, ਇਹ ਟਾਈਮ ਇੱਦਾਂ ਦਾ ਕਿ ਆਪਾਂ ਰਲ ਮਿਲ ਕੇ ਮਿਹਨਤ ਕਰੀਏ ਤੇ ਥੋੜਾ ਕਰਜ਼ਾ ਵਗੈਰਾ ਉਤਾਰੀਏ।
ਮੇਰਾ ਤਾਂ ਦੇਖ ਮਨ ਕਰਦਾ ਨਹੀਂ ਰਮਨ, ਬਾਕੀ ਜਿਵੇਂ ਤੇਰਾ ਮਨ ਕਰਦਾ ਕਰ ਲੈ।
ਕੋਈ ਨਹੀਂ, ਤੁਸੀਂ ਦੁਕਾਨ ਵਗੈਰਾ ਪਤਾ ਕਰੋ, ਆਪਾਂ ਕੋਈ ਨਾ ਦੇਖਦੇ ਹਾਂ, ਛੋਟਾ ਜਿਹਾ ਪਾਰਲਰ ਖੋਲ੍ਹ ਲੈਂਦੇ ਹਾਂ।
ਚੱਲ ਮੈਂ ਥੋੜਾ ਬਾਜ਼ਾਰ ਜਾਇਆ ਮੈਂ ਇਹਨੇ।
ਹੂੰ।
ਠੀਕ ਹੈ, ਤੂੰ ਇਹਨੇ ਕੰਮ ਕਰ ਲੈ, ਠੀਕ ਹੈ, ਮਾਰਨਾ ਫਿਰ, ਠੀਕ ਹੈ।
ਚਲੋ ਕੋਈ ਨਾ, ਤੁਸੀਂ ਦੇਖ ਜੇ ਹੋਇਆ ਤਾਂ ਦੁਕਾਨ ਪਤਾ ਕਰ ਲਿਓ।
ਠੀਕ ਹੈ।
ਠੀਕ।
ਰਮਨ, ਕੀ ਕਰ ਰਹੀ ਸੀ?
ਜੀ ਰੋਟੀ ਸਬਜ਼ੀ ਬਣਾ ਰਹੀ ਸੀ।
ਬਣ ਗਈ ਰੋਟੀ?
ਹਾਂਜੀ।
ਤੇ ਸੱਚ ਤੂੰ ਕਹਿ ਰਹੀ ਸੀ ਨਾ ਪਾਰਲਰ ਦਾ ਕੰਮ ਕਰਨਾ ਹੈ, ਦੁਕਾਨ ਦੇਖ ਕੇ ਆਇਆ ਮੈਂ।
ਹਾਂਜੀ। ਕਿੱਥੇ?
ਸੁਨੀਲ ਨਹੀਂ ਹੈਗਾ ਚੌਂਤੀ ਸੈਕਟਰ 'ਚ, ਤੇ ਉਹ ਕਹਿੰਦਾ ਮੇਰੀ ਦੁਕਾਨ ਲੈ ਲਓ, ਫਿਟਿੰਗ ਕਰੀ ਹੋਈ ਹੈ ਸਾਰੀ, ਤੇ ਕਹਿੰਦਾ ਤੁਸੀਂ ਵਰਤ ਲਓ।
ਹਾਂਜੀ ਹਾਂਜੀ। ਅੱਛਾ। ਸਮਾਨ ਵਗੈਰਾ ਪਿਆ ਹੋਇਆ ਸਾਰਾ?
ਸਮਾਨ ਸਾਰਾ ਪਿਆ, ਪਰ ਦਸ ਹਜ਼ਾਰ ਰੁਪਏ ਕਿਰਾਇਆ ਕਹਿ ਰਿਹਾ ਉਹ।
ਅੱਛਾ। ਦਸ ਹਜ਼ਾਰ? ਦਸ ਹਜ਼ਾਰ ਤਾਂ ਬਹੁਤ ਜ਼ਿਆਦਾ ਹੈ।
ਕੁਛ ਨਹੀਂ ਹੁੰਦਾ ਰਮਨ, ਕੀ ਕਰੀਏ, ਪੈਸੇ ਦੇਣੇ ਪੈਣੇ।
ਆਪਾਂ ਦਸ ਹਜ਼ਾਰ ਕਿੱਥੋਂ ਲੈ ਕੇ ਆਵਾਂਗੇ?
ਕੋਈ ਮੇਰੇ ਕੋਲ ਫੋਨ ਹੈਗਾ ਆਪਣਾ, ਫੋਨ ਵੇਚ ਦਾਂਗੇ, ਤੂੰ ਕੰਮ ਕਰ ਲੈ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਇੱਦਾਂ ਕਰੋ, ਮੈਂ ਆਪਦਾ ਫੋਨ ਵੇਚ ਦੇਣੀ, ਤੁਸੀਂ ਆਪਣਾ ਫੋਨ ਰੱਖੋ ਆਪਣੇ ਕੋਲ।
ਚੱਲ ਤੈਨੂੰ ਪਤਾ ਕੀ ਹੈ ਰਮਨ, ਲੋੜ ਪਊਗੀ ਨਾ ਤੂੰ ਸਲੂਨ ਦੇ ਗਾਹਕ ਵਗੈਰਾ ਆਉਣਗੇ, ਤੈਨੂੰ ਫੋਨ ਦੀ ਲੋੜ ਪਊਗੀ, ਤੂੰ ਰਹਿਣ ਦੇ, ਮੈਨੂੰ ਕਿਹੜਾ ਫੋਨ ਦੀ ਲੋੜ ਹੈ ਹਲੇ।
ਚਲੋ ਇੱਦਾਂ ਕਰਾਂਗੇ, ਤੁਸੀਂ ਮੈਂ ਆਪਣਾ ਫੋਨ ਵੇਚ ਦੇਣੀ, ਤੁਹਾਡਾ ਨੰਬਰ ਦੇ ਦਾਂਗੀ, ਆਪਾਂ ਇੱਕ ਫੋਨ ਰੱਖ ਲਾਂਗੇ ਦੋਨੋਂ।
ਫਿਰ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਚਲੋ ਕੋਈ ਨਾ, ਤੁਸੀਂ ਫੋਨ 'ਤੇ ਗੱਲ ਕਰ ਲਓ, ਆਪਾਂ ਦੁਕਾਨ ਦੇਖ ਆਉਂਦੇ ਹਾਂ।
ਬਸ ਠੀਕ ਹੈ, ਤੂੰ ਐਂ ਕਰ, ਮੈਂ ਥੋੜ੍ਹਾ ਜਿਹਾ ਫਰੈਸ਼ ਹੋ ਜਾ ਤੇ ਤੂੰ ਰੋਟੀ ਖਵਾ ਲੈ, ਰੋਟੀ ਖਾ ਕੇ ਚੱਲਦੇ ਫਿਰ ਆਪਾਂ, ਠੀਕ ਹੈ।
ਹਾਂਜੀ। ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ, ਮੈਂ ਰੋਟੀ ਪਾ ਕੇ ਲੈ ਕੇ ਆਉਂਦੀ ਹਾਂ।